ਨਾ ਭਾਜੀ ਕਰਨ ਮਹਿਰਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਖਜ਼ਾਨੇ ਗੇਟ ਦਾ।
ਅੱਛਾ, ਕੀ ਮਾਮਲਾ ਹੈਗਾ ਵਾ?
ਮਾਮਲਾ ਭਾਜੀ, ਮੇਰਾ ਵਾਈਫ ਨੂੰ ਮੈਂ ਪੈਸੇ ਦਿੱਤੇ ਸੀ ਉਧਾਰੇ ਮੈਰਿਜ ਤੋਂ ਪਹਿਲਾਂ, ਤੇ ਉਹ ਥੋੜਾ ਚਿਰ ਹੀ ਇੱਥੇ ਰਹੇ ਨੇ ਮੇਰੇ ਕੋਲ, ਤਿੰਨ ਕੁ ਹਫ਼ਤੇ, ਤੇ ਪੈਸੇ ਦਾ ਕਰਾਰਨਾਮਾ ਉਹਨਾਂ ਨਾਲ ਸਾਡਾ ਹੋਇਆ ਸੀ ਵੀ ਪੈਸੇ ਵਾਪਸ ਦੇਣ।
ਅੱਛਾ।
ਤੇ ਪੈਸੇ ਦਾ ਲੈਣ ਦੇਣ ਵੱਜੀ ਜੇ ਠੱਗੀ। ਮੇਰੇ ਕੋਲ ਸਾਰੇ ਲਿਖਤ ਪ੍ਰੂਫ, ਸਾਰੇ ਵੀਡੀਓ, ਸਾਰੀ ਰਿਕਾਰਡਿੰਗ ਮੇਰੇ ਕੋਲ ਪਈ ਹੈ ਸਰ, ਠੀਕ ਹੈ। ਲਿਖਤਨਾਮੇ ਕਰਕੇ ਇਹਨਾਂ ਦਾ ਸਾਰਾ ਪਰਿਵਾਰ ਚਾਰ ਮੋਹਤਬਾਰ ਬਹਿ ਕੇ ਪੈਸੇ ਦੇਣ ਤੋਂ ਮੁਕਰ ਚੁੱਕੇ ਆ। ਮੇਰਾ ਦਸ ਲੱਖ ਰੁਪਇਆ ਸੀਗਾ ਇਹਨਾਂ ਕੋਲ ਲੈਣ ਵਾਲਾ। ਦਸ ਲੱਖ ਰੁਪਏ ਦੀ ਮੈਂ ਦਰਖਾਸਤ ਦਿੱਤੀ ਹੋਈ ਹੈ ਜੀ, ਠੀਕ ਹੈ, ਜਿਹਦੇ ਵਿੱਚੋਂ ਮੈਨੂੰ ਕਾਨੂੰਨ ਵੱਲੋਂ ਸਹਾਇਤਾ ਚਾਹੀਦੀ ਹੈ ਜੀ, ਕਿ ਤਾਂ ਕਿ ਮੇਰੇ ਪਰਿਵਾਰ ਦੇ, ਮੇਰੇ ਫਾਦਰ ਸਾਹਿਬ ਪੈਂਚਰਾਂ ਦਾ ਕੰਮ ਕਰਦੇ ਆ ਜੀ, ਠੀਕ ਹੈ। ਸਾਰੀ ਜੀਵਨ ਦੀ ਜਮ੍ਹਾਂ ਪੂੰਜੀ ਸੀਗੀ ਉਹਨਾਂ ਦੀ, ਜਿਹੜੀ ਇਹ ਲੁੱਟ ਕੇ ਮਿੰਟਾਂ ਵਿੱਚ ਗਾਂਹ ਗਈ ਹੈ, ਠੀਕ ਹੈ ਜੀ।
ਕਿੰਨਾ?
ਤੇ ਇੱਥੇ ਹੋ ਗਏ ਜੀ, ਦੋ ਹਫ਼ਤੇ ਹੋ ਗਏ, ਇੱਥੇ ਹੋ ਗਿਆ ਜੀ, ਦੋ ਹਫ਼ਤੇ ਦਾ ਟਾਈਮ ਹੋ ਗਿਆ।
ਅੱਜ ਵੀ ਥਾਣੇ ਆਏ ਜੇ, ਹੁਣ ਕੀ ਮੰਗ ਕਰਦੇ?
ਹਾਂਜੀ, ਮੰਗ ਸਾਡੀ ਇਹ ਹੈ ਜੀ ਸਰ, ਮੈਂ ਕਾਨੂੰਨ ਤੋਂ ਇਹ ਮੰਗ ਕਰਦਾ ਜੀ, ਮੇਰੇ ਪਿਤਾ ਜੀ ਦੀ ਮਿਹਨਤ ਮਜ਼ਦੂਰੀ ਦੀ ਕਮਾਈ ਵਾਪਸ ਕਰਾਈ ਜਾਵੇ ਜੀ।
ਤੇ ਜਿਹੜੇ ਤੁਸੀਂ ਪੈਸੇ ਦਿੱਤੇ, ਉਹਦਾ ਕੋਈ ਸਬੂਤ ਹੈਗਾ ਜਿਹੜੇ
ਮੇਰੇ ਕੋਲ ਸਾਰੇ ਸਬੂਤ ਹੈ ਜੀ, ਮੇਰੇ ਕੋਲ ਐਫੀਡੇਵਿਟ ਉਹਨਾਂ ਦੇ ਲਿਖਤੀ ਪਏ, ਸਾਈਨ ਸਾਰੇ ਪਰਿਵਾਰ ਦੇ, ਵਿਦ ਵੀਡੀਓਗ੍ਰਾਫੀ ਪਈ ਹੈ ਜੀ।
ਭਾਈ, ਪੈਸੇ ਕੈਸ਼ ਦਿੱਤੇ ਸੀ ਕਿ ਅਕਾਊਂਟ 'ਚ?
ਭਾਜੀ, ਆਨਲਾਈਨ ਟ੍ਰਾਂਜੈਕਸ਼ਨ ਤੇ ਅੱਧੇ ਨਾਲ ਜ਼ਿਆਦਾ ਮੈਂ ਇਹਨਾਂ ਦੇ ਖਾਤੇ ਜਮ੍ਹਾਂ ਕਰਾਏ, ਜਿਹੜੇ ਰਸੀਦਾਂ ਮੇਰੇ ਕੋਲ ਨੇ।
ਹੁਣ ਕਿੰਨੇ ਪੈਸੇ ਤੁਸੀਂ ਲੈਣ ਦਾ ਰਹੇ?
ਦਸ ਲੱਖ ਰੁਪਈਆ ਜੀ।
ਦਸ ਲੱਖ ਹੈ।
ਹਾਂਜੀ।
ਇਹ ਭਾਜੀ ਅਮਰੀਕ ਸਿੰਘ ਤੇ ਵੱਲੋਂ ਦਰਖਾਸਤ ਦਿੱਤੀ ਸੀ ਲਵਜੀਤ ਤੇ ਕੌਰ ਦੇ। ਦੋਨੋਂ ਪਾਰਟੀਆਂ ਆਈਆਂ, ਦੋਨਾਂ ਪਾਰਟੀਆਂ ਨੇ ਲਿਖਤੀ ਟਾਈਮ ਲਿਆ ਸੋਮਵਾਰ ਦਾ, ਤੇ ਦੋਨਾਂ ਪਾਰਟੀਆਂ ਨੇ ਕਿ ਅਸੀਂ ਆਪੋ ਆਪਣਾ ਰਿਕਾਰਡ ਲੈ ਕੇ ਆਵਾਂਗੇ। ਜੇ ਕੋਈ- ਜਿਹੜੀ ਜੇ ਕੋਈ ਰਿਕਾਰਡ ਲੈ ਕੇ ਨਹੀਂ ਆਉਂਦਾ, ਜੋ ਕਾਨੂੰਨ ਤੱਕ ਕਾਰਵਾਈ ਕੀਤੀ ਜਾਊ।
ਨਾ ਭਾਜੀ ਕਰਨ ਮਹਿਰਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਖਜ਼ਾਨੇ ਗੇਟ ਦਾ।
ਅੱਛਾ, ਕੀ ਮਾਮਲਾ ਹੈਗਾ ਵਾ?
ਮਾਮਲਾ ਭਾਜੀ, ਮੇਰਾ ਵਾਈਫ ਨੂੰ ਮੈਂ ਪੈਸੇ ਦਿੱਤੇ ਸੀ ਉਧਾਰੇ ਮੈਰਿਜ ਤੋਂ ਪਹਿਲਾਂ, ਤੇ ਉਹ ਥੋੜਾ ਚਿਰ ਹੀ ਇੱਥੇ ਰਹੇ ਨੇ ਮੇਰੇ ਕੋਲ, ਤਿੰਨ ਕੁ ਹਫ਼ਤੇ, ਤੇ ਪੈਸੇ ਦਾ ਕਰਾਰਨਾਮਾ ਉਹਨਾਂ ਨਾਲ ਸਾਡਾ ਹੋਇਆ ਸੀ ਵੀ ਪੈਸੇ ਵਾਪਸ ਦੇਣ।
ਅੱਛਾ।
ਤੇ ਪੈਸੇ ਦਾ ਲੈਣ ਦੇਣ ਵੱਜੀ ਜੇ ਠੱਗੀ। ਮੇਰੇ ਕੋਲ ਸਾਰੇ ਲਿਖਤ ਪ੍ਰੂਫ, ਸਾਰੇ ਵੀਡੀਓ, ਸਾਰੀ ਰਿਕਾਰਡਿੰਗ ਮੇਰੇ ਕੋਲ ਪਈ ਹੈ ਸਰ, ਠੀਕ ਹੈ। ਲਿਖਤਨਾਮੇ ਕਰਕੇ ਇਹਨਾਂ ਦਾ ਸਾਰਾ ਪਰਿਵਾਰ ਚਾਰ ਮੋਹਤਬਾਰ ਬਹਿ ਕੇ ਪੈਸੇ ਦੇਣ ਤੋਂ ਮੁਕਰ ਚੁੱਕੇ ਆ। ਮੇਰਾ ਦਸ ਲੱਖ ਰੁਪਇਆ ਸੀਗਾ ਇਹਨਾਂ ਕੋਲ ਲੈਣ ਵਾਲਾ। ਦਸ ਲੱਖ ਰੁਪਏ ਦੀ ਮੈਂ ਦਰਖਾਸਤ ਦਿੱਤੀ ਹੋਈ ਹੈ ਜੀ, ਠੀਕ ਹੈ, ਜਿਹਦੇ ਵਿੱਚੋਂ ਮੈਨੂੰ ਕਾਨੂੰਨ ਵੱਲੋਂ ਸਹਾਇਤਾ ਚਾਹੀਦੀ ਹੈ ਜੀ, ਕਿ ਤਾਂ ਕਿ ਮੇਰੇ ਪਰਿਵਾਰ ਦੇ, ਮੇਰੇ ਫਾਦਰ ਸਾਹਿਬ ਪੈਂਚਰਾਂ ਦਾ ਕੰਮ ਕਰਦੇ ਆ ਜੀ, ਠੀਕ ਹੈ। ਸਾਰੀ ਜੀਵਨ ਦੀ ਜਮ੍ਹਾਂ ਪੂੰਜੀ ਸੀਗੀ ਉਹਨਾਂ ਦੀ, ਜਿਹੜੀ ਇਹ ਲੁੱਟ ਕੇ ਮਿੰਟਾਂ ਵਿੱਚ ਗਾਂਹ ਗਈ ਹੈ, ਠੀਕ ਹੈ ਜੀ।
ਕਿੰਨਾ?
ਤੇ ਇੱਥੇ ਹੋ ਗਏ ਜੀ ਦੋ ਹਫ਼ਤੇ ਹੋ ਗਏ, ਇੱਥੇ ਹੋ ਗਿਆ ਜੀ, ਦੋ ਹਫ਼ਤੇ ਦਾ ਟਾਈਮ ਹੋ ਗਿਆ।
ਅੱਛਾ, ਹੁਣ ਅੱਜ ਵੀ ਥਾਣੇ ਆਏ ਜੇ, ਹੁਣ ਕੀ ਮੰਗ ਕਰਦੇ?
ਹਾਂਜੀ, ਮੰਗ ਸਾਡੀ ਇਹ ਹੈ ਜੀ ਸਰ, ਮੈਂ ਕਾਨੂੰਨ ਤੋਂ ਇਹ ਮੰਗ ਕਰਦਾ ਜੀ, ਮੇਰੇ ਪਿਤਾ ਜੀ ਦੀ ਮਿਹਨਤ ਮਜ਼ਦੂਰੀ ਦੀ ਕਮਾਈ ਵਾਪਸ ਕਰਾਈ ਜਾਵੇ ਜੀ।
ਤੇ ਜਿਹੜੇ ਤੁਸੀਂ ਪੈਸੇ ਦਿੱਤੇ, ਉਹਦਾ ਕੋਈ ਸਬੂਤ ਹੈਗਾ ਜਿਹੜੇ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ?
ਮੇਰੇ ਕੋਲ ਸਾਰੇ ਸਬੂਤ ਹੈ ਜੀ, ਮੇਰੇ ਕੋਲ ਐਫੀਡੇਵਿਟ ਉਹਨਾਂ ਦੇ ਲਿਖਤੀ ਪਏ, ਸਾਈਨ ਸਾਰੇ ਪਰਿਵਾਰ ਦੇ, ਵਿਦ ਵੀਡੀਓਗ੍ਰਾਫੀ ਪਈ ਹੈ ਜੀ।
ਭਾਜੀ, ਪੈਸੇ ਕੈਸ਼ ਦਿੱਤੇ ਸੀ ਕਿ ਅਕਾਊਂਟ 'ਚ ਦਿੱਤੇ?
ਤੇ ਜਿਹੜੇ
ਭਾਜੀ, ਆਨਲਾਈਨ ਟ੍ਰਾਂਜੈਕਸ਼ਨ ਤੇ ਅੱਧੇ ਨਾਲ ਜ਼ਿਆਦਾ ਮੈਂ ਇਹਨਾਂ ਦੇ ਖਾਤੇ ਜਮ੍ਹਾਂ ਕਰਾਏ, ਜਿਹੜੇ ਰਸੀਦਾਂ ਮੇਰੇ ਕੋਲ ਨੇ।
ਹੁਣ ਕਿੰਨੇ ਪੈਸੇ ਤੁਸੀਂ ਲੈਣਦਾਰ ਹੈਗੇ ਜੀ?
ਦਸ ਲੱਖ ਰੁਪਈਆ ਜੀ।
ਦਸ ਲੱਖ ਹੈ।
ਹਾਂਜੀ।
ਇਹ ਭਾਜੀ ਅਮਰੀਕ ਸਿੰਘ ਤੇ ਵੱਲੋਂ ਦਰਖਾਸਤ ਦਿੱਤੀ ਸੀ ਲਵਜੀਤ ਤੇ ਕੌਰ ਦੇ। ਦੋਨੋਂ ਪਾਰਟੀਆਂ ਆਈਆਂ, ਦੋਨਾਂ ਪਾਰਟੀਆਂ ਨੇ ਲਿਖਤੀ ਟਾਈਮ ਲਿਆ ਸੋਮਵਾਰ ਦਾ ਤੇ ਦੋਨਾਂ ਪਾਰਟੀਆਂ ਨੇ ਕਿ ਅਸੀਂ ਆਪੋ ਆਪਣਾ ਰਿਕਾਰਡ ਲੈ ਕੇ ਆਵਾਂਗੇ। ਜੇ ਜਿਹੜੀ ਜੇ ਕੋਈ ਰਿਕਾਰਡ ਲੈ ਕੇ ਨਹੀਂ ਆਉਂਦਾ, ਜੋ ਕਾਨੂੰਨ ਤੱਕ ਕਾਰਵਾਈ ਕੀਤੀ ਜਾਊ।